ਕੌਡੀ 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 ਕੌਡੀ।
ਉਹਨਾਂ ਲੈ ਵੀ ਬੁਗਲਿਆ, ਅਸੀਂ ਧੰਨਵਾਦ ਕਰਾਂਗੇ ਸਾਡੀ ਖੇਡ ਕਲੱਬ ਦਾ।
ਇਸ ਨਗਰ ਦਾ, ਇਸ ਕਮੇਟੀ ਦਾ ਮੈਂ ਬਹੁਤ ਹੀ ਰਿਣੀ ਆ। ਮੈਂ ਬਹੁਤ ਗਰੀਬ ਬੰਦਾ, ਮੈਂ ਪੰਜਾਹ ਸਾਲ ਤੋਂ ਲਗਾਤਾਰ ਕਬੱਡੀ ਖੇਡੀ ਆ, ਮੈਂ ਦੀ ਗਰਾਰੀ ਫਸੀ ਖੜੀ ਆ। ਮੇਰੇ ਬੜੇ ਨੌ ਜਾਬਤ ਮੁੰਡੇ ਖੇਡਦੇ ਆ, ਜਿਹੜਾ ਸਿਕੰਦਰ ਜਲਾਲ ਹੋ ਗਿਆ, ਕਾਲਾ ਕਾਂਗੜਾ, ਟੌਪ ਦੇ ਪਲੇਅਰ ਲੈ ਕੇ ਮੈਂ ਖੇਡਦਾ ਚਾਲੀ ਸਾਲਾਂ। ਪਰ ਜਿਹੜੀ ਮੈਂ ਦੀ ਗਰਾਰੀ ਆ ਹਰ ਬੰਦੇ 'ਚ ਫਸੀ ਹੋਈ ਆ, ਲਾਈਫ ਚੱਲੀ ਜਾਂਦੀ ਆ। ਪਰ ਬੁਗਲਾ ਬੁੜੀ ਨੇ ਇੱਕ ਵਾਰੀ ਜੰਮਿਆ, ਵਾਰ-ਵਾਰ ਨਹੀਂ ਜੰਮਿਆ। ਦੇਖੋ, ਪਹਿਲਾ ਭਗਵਾਨ ਆ, ਫੇਰ ਭਲਵਾਨ ਆ। ਮੈਂ ਉਸ ਭਲਵਾਨੀ ਨੂੰ ਛੱਡ ਕੇ ਕਬੱਡੀ ਖੇਡਣ ਲੱਗਿਆ। ਮੈਂ ਸਾਰਾ ਇੱਕ ਪੰਜੀ ਪੰਜੀ ਲਾਤੀ ਦਾ ਐਂਡੀ ਕੀਤਾ। ਰਾਹ ਜਾਂਦੇ ਨੂੰ ਪਿੰਡ ਇੱਕ ਦਿਨ ਆਈ ਜਾਂਦਾ, ਫੜਨਾ ਤਾਂ ਹੁਣ ਲੋਕਾਂ ਦਾ ਕੰਮ ਹੈ। ਅਗਲੇ ਦੀ ਮਾਂ ਦੀ ਕਿਹੜਾ ਲੋਹੜੀ ਨਹੀਂ ਵੰਡੀ ਯਾਰ, ਉਹ ਖੇਡਣੀ ਉਹ ਆਇਆ। ਤੇ ਹੁਣ ਬੁਗਲਾ ਕੋਈ ਮਾਨਤਾ ਦੇਖ ਲਓ ਵੀ ਮੈਨੂੰ ਚਾਰ ਦਾ ਤਿੰਨ ਤਾਂ ਬੈਰੀ ਵਾਲੀ ਪੈ ਗਿਆ, ਤੇ ਪਰ ਖੇਡਣ ਦੀ ਖਾਤਰ ਮੈਂ ਆਈ ਆ ਕਿ ਲੋਕਾਂ ਨੂੰ ਖੇਡ ਹੀ ਦਿਖਾਉਣੀ ਆ ਮੈਂ। ਕੋਈ ਇਹੋ ਜਿਹੀ ਚੱਕਰ ਨਹੀਂ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਆ, ਜੇ ਖੇਡਾਂਗੇ ਤਾਂ ਹਰਾਂਗੇ ਵੀ ਜ਼ਰੂਰੀ। ਕੋਈ ਗੱਲ ਨਹੀਂ, ਕਮੇਟੀ ਦਾ ਬਹੁਤ ਹੀ ਬਹੁਤ ਮੈਂ ਰਿਣੀ ਆ, ਬਹੁਤ ਹੀ ਧੰਨਵਾਦ ਜਿਹੜਾ ਮੈਨੂੰ ਇੱਥੇ ਤੁਹਾਡਾ ਰੂਬਰੂ ਕਰਿਆ। ਮੈਂ ਚੰਡੀਗੜ੍ਹ 'ਚ ਖੇਡਿਆ ਨਹੀਂ ਸੀ, ਮੈਂ ਬਚਪਨ 'ਚ ਵੀ ਚੰਡੀਗੜ੍ਹ 'ਚ ਕਿਤੇ ਆਇਆ ਨਹੀਂ ਸੀ। ਮੈਨੂੰ ਮੈਂ ਬੜੀ ਤੁਹਾਡਾ ਰਿਣੀ ਆ ਜਿਹੜਾ ਤੁਸੀਂ ਮੈਨੂੰ ਬੁਲਾ ਕੇ ਚੰਡੀਗੜ੍ਹ 'ਚ ਦਿਖਾਇਆ।
ਆਜੋ ਜੀ ਫਾਈਨਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।